ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਰਨਾਲਾ ਦੇ ਵਿੱਚ ਇੱਕ ਭਿਆਨਕ ਹਾਦਸੇ ਦੇ ਵਿੱਚ ਸਾਬਕਾ ਫੌਜੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਬਰਨਾਲਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਾਬਕਾ ਫੌਜੀ ਦੀ ਜਿਹੜੀ ਹੈ ਜਾਨ ਚਲੀ ਗਈ ਹੈ। ਤੁਹਾਨੂੰ ਦੱਸ ਦਈਏ ਬਰਨਾਲਾ ਦੇ ਪਿੰਡ ਜਿਹੜਾ ਹੈ ਉਗੋਕੇ ਦੇ ਵਿੱਚ ਇਹ ਸੜਕ ਹਾਦਸਾ ਵਾਪਰਿਆ। ਇੱਕ ਅਣਪਛਾਤੇ ਦੀ ਵਾਹਨ ਦੀ ਚਪੇਟ ਦੇ ਵਿੱਚ ਆਉਣ ਕੇ ਸਾਬਕਾ ਸੈਨਿਕ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਕੂਟਰ ਹੈ ਤੇ ਸਵਾਰ ਹੋ ਕੇ ਪਿੰਡ ਵਾਪਸ ਆ ਰਿਹਾ ਸੀ, ਜਿੱਥੇ ਅਗਿਆਤ ਜਿਹੜੇ ਅਣਪਛਾਤੇ ਵਾਹਨ ਵੱਲੋਂ ਜਿਹੜੀ ਹੈ ਟੱਕਰ ਮਾਰ ਦਿੱਤੀ ਗਈ। ਮ੍ਰਿਤਕ ਦੀ ਪਛਾਣ ਜਿਹੜੀ ਹੈ ਕੋਹਰਾਮ ਵਜੋਂ ਜਿਹੜੀ ਹੈ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਚਾਲਕ ਖਿਲਾਫ ਜਿਹੜੀ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦਾ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੇ ਵਿੱਚ ਅਣਪਛਾਤੇ ਖਿਲਾਫ ਇਹ ਮਾਮਲਾ ਦਰਜ ਹੋਇਆ, ਜਿਸ ਤੋਂ ਬਾਅਦ ਜਿਹੜੀ ਹੈ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਤਲਾਸ਼ੀ ਜਿਹੜੀ ਹੈ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਸਾਬਕਾ ਸੈਨਿਕ ਜਿਹੜਾ ਇਹ ਸੁਖਵਿੰਦਰ ਸਿੰਘ ਕਿੰਦਰ ਦੇ ਵੱਡੇ ਭਰਾ ਜਿਹੜੇ ਨੇ ਕੁਲਦੀਪ ਸਿੰਘ ਕਾਲਾ ਨੇ ਦੱਸਿਆ ਕਿ ਰਾਤ ਦੇ ਸਮੇਂ ਇਹ ਹਾਦਸਾ ਵਾਪਰਿਆ, ਜਿੱਥੇ ਸੁਖਵਿੰਦਰ ਸਿੰਘ ਜੋ ਉਹਦਾ ਭਰਾ ਹੈ ਸਾਬਕਾ ਸੈਨਿਕ ਜਿਹੜੇ ਕੁਝ ਵਿਅਕਤੀਆਂ ਦੇ ਨਾਲ ਜਿਹੜੇ ਨੇ ਪੱਖੋਂ ਕੈਂਚੀਆਂ ਦੇ ਵਿੱਚ ਪਿੰਡ ਉਗੋਕੇ ਵਾਪਸ ਆ ਰਿਹਾ ਸੀ। ਜਦੋਂ ਉਹ ਉਗੋਕੇ ਆ ਰਿਹਾ ਸੀ ਤਾਂ ਕੁਝ ਅਗਿਆਤ ਵਾਹਨ ਵੱਲੋਂ ਜਿਹੜੀ ਹੈ ਭਾਰੀ ਵਾਹਨ ਸੀ ਤਾਂ ਉਸਦੇ ਸਕੂਟੀ ਨੂੰ ਜ਼ੋਰਦਾਰ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਦਰਦਨਾਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਟੱਕਰ ਮਾਰਨ ਵਾਲਾ ਜਿਹੜਾ ਏ ਉਸ ਨੂੰ ਹਸਪਤਾਲ ਪਹੁੰਚਾਉਂਦਾ ਮੌਕੇ ਤੋਂ ਫਰਾਰ ਹੋ ਗਿਆ। ਇਸ ਘਟਨਾ ਦੇ ਵਿੱਚ ਜਿਹੜਾ ਉਹਦਾ ਵੱਡੇ ਭਰਾ ਦੀ ਜਿਹੜੀ ਹੈ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਦੂਜਾ ਵਿਅਕਤੀ ਜਿਹੜਾ ਹੈ ਇਸ ਘਟਨਾ ਦੇ ਵਿੱਚ ਬਾਲ-ਬਾਲ ਬਚਿਆ। ਤਾਂ ਰਾਤ ਦੇ ਅੰਧੇਰੇ ਦੇ ਵਿੱਚ ਜਿਹੜਾ ਇਹ ਹਾਦਸਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੀੜਤ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਿਹੜੇ ਅਣਪਛਾਤੇ ਵਿਅਕਤੀ ਵੱਲੋਂ, ਅਣਪਛਾਤੇ ਵਾਹਨ ਵੱਲੋਂ ਜੋ ਟੱਕਰ ਮਾਰੀ ਗਈ ਜਿਸ ਕਰਕੇ ਮੌਤ ਹੋਈ ਹੈ, ਉਸ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਸ ਵਿਅਕਤੀ ਨੂੰ ਲੱਭ ਕੇ ਉਸ ਤੇ ਕਾਰਵਾਈ ਕੀਤੀ ਜਾਵੇ। ਹੋਰ ਪਰਿਵਾਰ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਕਾਲਾ ਜੀ ਉਗੋਕੇ।
ਕੀ
ਇਹ ਜੀ ਮੇਰਾ ਛੋਟਾ ਬ੍ਰਦਰ ਸੀਗਾ, ਜਿਹਦੇ ਛੋਟੇ ਛੋਟੇ ਬੱਚੇ ਆ। ਬੱਚਾ ਹਾਲੇ ਸਕੂਲ ਦੇ ਵਿੱਚ ਪੜ੍ਹਦਾ ਹੀ ਆ। ਸਾਡੇ ਪਰਿਵਾਰ ਨੂੰ ਐਡਾ ਬੜਾ ਸਦਮਾ ਲੱਗਿਆ ਵੀ ਅਸੀਂ ਇਹ ਝੱਲਣ ਯੋਗ ਨਹੀਂ, ਕਿਉਂਕਿ ਪਰਿਵਾਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ ਨਹੀਂ। ਬਜ਼ੁਰਗ ਬਾਪ ਆ, ਉਹ ਇਹਨਾਂ ਨਾਲ ਸੀਗਾ। ਛੋਟੇ ਛੋਟੇ ਬੱਚੇ ਨੇ, ਕੋਈ ਕਮਾਉਣ ਵਾਲਾ ਵੀ ਹੈ ਨਹੀਂ, ਇਕੱਲਾ ਹੀ ਸੀ ਘਰ ਦੇ ਵਿੱਚ। ਅੱਜ ਸਾਨੂੰ ਤਾਂ ਇੱਕ ਇਹੋ ਜਿਹਾ ਝਟਕਾ ਲੱਗਿਆ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਆ। ਹਰੇਕ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲਾ ਬੰਦਾ ਸੀਗਾ ਜੀ।
ਹਾਦਸਾ ਕਿਵੇਂ ਹੋਇਆ, ਕਾਹਦੇ ਨਾਲ ਹੋਇਆ ਜੀ?
ਹਾਦਸਾ ਜੀ ਸੜਕ ਦੇ ਦੌਰਾਨ ਕਿਸੇ ਵੱਡੇ ਵਹੀਕਲ ਨਾਲ ਹੋਇਆ। ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਵੀ ਉਹ ਵਹੀਕਲ ਦੀ ਸਥਿਤੀ ਤੇ ਪੜਤਾਲ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀ, ਕਿੰਨੇ ਜਣੇ ਸੀ?
ਇਹ ਪੱਖੋਂ ਕੈਂਚੀਆਂ ਤੋਂ ਦੋ ਜਣੇ ਆ ਰਹੇ ਸੀਗੇ ਜੀ। 9 ਵੱਜ ਕੇ 9, 9:30 ਦਾ ਟਾਈਮ ਸੀਗਾ। ਇਹ ਪੱਖੋਂ ਕੈਂਚੀਆਂ ਤੋਂ ਆਪਦਾ ਕਾਰੋਬਾਰ ਬੰਦ ਕਰਕੇ ਘਰ ਨੂੰ ਆ ਰਹੇ ਸੀਗੇ ਜੀ।
ਹਾਂਜੀ, ਇਹ ਜੀ ਵੱਡਾ ਵਹੀਕਲ ਸੀ। ਵੱਡੇ ਵਹੀਕਲ ਨੇ ਆਪਦੀ ਲਪੇਟ ਵਿੱਚ ਲੈ ਕੇ ਇਹਨਾਂ ਦੀ ਦਰਦਨਾਕ ਮੌਤ ਕਰਤੀ, ਜਿਹੜਾ ਸਰੀਰ ਜਮਾਂ ਹੀ ਕੁਚਲ ਕੇ ਰੱਖਤਾ ਅਤੇ ਸਾਥੋਂ ਇਹ ਸਜ਼ਾਮ ਨਹੀਂ ਝੱਲਿਆ ਜਾਂਦਾ ਜੀ। ਐਡਾ ਦੁਖਦਾਈ ਘਟਨਾ, ਐਡੀ ਦੁਖਦਾਈ ਮੌਤ ਹੋਈ ਆ ਜਿਹੜੀ ਸਾਡੇ ਸਹਿਣਯੋਗ ਨਹੀਂ ਸੀਗੀ ਜੀ। ਵਹੀਕਲ ਵਾਲੇ ਦੀ ਇਹ ਗਲਤੀ ਹੈ ਜੀ, ਵਹੀਕਲ ਵਾਲਾ ਉੱਥੋਂ ਲੈ ਕੇ ਫਰਾਰ ਹੋ ਗਿਆ, ਉਹਨਾਂ ਨੇ ਸਾਂਭਣ ਦੀ ਕੋਸ਼ਿਸ਼ ਨਹੀਂ ਕਰੀ, ਵਹੀਕਲ ਵਾਲਾ ਉੱਥੋਂ ਫਰਾਰ ਆ। ਅਸੀਂ ਪ੍ਰਸ਼ਾਸਨ ਤੋਂ ਮਦਦ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਵਹੀਕਲ ਨੂੰ ਕਬਜ਼ੇ 'ਚ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਹਾਂਜੀ, ਇਹਨਾਂ ਦੇ ਉੱਤੇ ਹਿੱਟ ਐਂਡ ਰਨ ਦਾ ਮੁਕੱਦਮਾ ਦਰਜ ਕੀਤਾ ਜਾਵੇ ਅਤੇ ਸਾਨੂੰ ਬਣਦਾ ਛੋਟੇ ਬੱਚਿਆਂ ਨੂੰ ਅਤੇ ਬਜ਼ੁਰਗ ਨੂੰ ਇਨਸਾਫ ਦਿੱਤਾ ਜਾਵੇ ਜੀ।
ਸਾਨੂੰ ਕੱਲ ਰਾਤ ਦੇਰ ਰਾਤ 9, 9:30 ਵਜੇ ਸਰਪੰਚ ਨੇ ਆਪਣੇ ਪਿੰਡ ਉਗੋਕੇ ਦੇ ਸ਼੍ਰੀ ਰਾਮ ਸਿੰਘ ਜੀ, ਉਹਨਾਂ ਦਾ ਫੋਨ ਆਇਆ ਸੀਗਾ ਕਿ ਮਤਲਬ ਇੱਥੇ ਇੱਕ ਐਕਸੀਡੈਂਟ ਹੋ ਗਿਆ ਵੀ ਪੁਲਿਸ ਪਾਰਟੀ ਭੇਜੋ। ਤਾਂ ਮੈਂ ਆਪ ਉੱਥੇ ਗਿਆ ਸੀਗਾ ਮੌਕੇ ਤੇ। ਤਾਂ ਇਹ ਜਿਹੜਾ ਕਿੰਦਰ ਸਿੰਘ ਫੌਜੀ ਆ, ਯਾਨੀ ਸੁਖਵਿੰਦਰ ਸਿੰਘ ਉਰਫ ਕਿੰਦਰ ਫੌਜੀ ਕਹਿੰਦੇ ਇਹਨੂੰ, ਇਹ ਆਰਮੀ ਚੋਂ ਰਿਟਾਇਰਡ ਹੋ ਕੇ ਆਇਆ ਸੀਗਾ ਤੇ ਇਹ ਇੱਕ ਆਪਦੇ ਸਾਥੀ ਨਾਲ ਪੱਖੋ ਕੇ ਕੈਂਚੀਆਂ ਤੋਂ ਪਿੰਡ ਉਗੋਕੇ ਵੱਲ ਜਾ ਰਹੇ ਸੀ। ਸਕੂਟੀ ਤੇ ਸਵਾਰ ਸੀਗੇ, ਪਿਆਜ਼ ਵਗੈਰਾ ਔਰ ਸਬਜ਼ੀਆਂ ਵਗੈਰਾ ਲੈ ਕੇ ਜਾ ਰਹੇ ਸੀਗੇ ਇਹ ਘਰ ਘਰ ਦੀ ਲੋੜੀ ਦਾ ਸਮਾਨ। ਤਾਂ ਅੱਗੋਂ ਕੋਈ ਅਣਪਛਾਤਾ ਵਹੀਕਲ ਟਕਰਾ ਗਿਆ, ਤਾਂ ਜਿਹੜੇ ਕਿੰਦਰ ਸਿੰਘ ਫੌਜੀ ਆ ਉਹਨਾਂ ਦੇ ਸਿਰ ਤੋਂ ਦੀ ਉਹਦਾ ਪਿਛਲਾ ਟਾਇਰ ਲੰਘ ਗਿਆ ਸੀ, ਉਹਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਜਿਹੜਾ ਮੁੰਡਾ ਕਾਲਾ ਸੀਗਾ ਨਾਲ, ਉਹਨੂੰ ਫਸਟ ਏਡ ਲਈ ਅਸੀਂ ਉੱਥੇ ਤਪੇ ਭੇਜਤਾ ਸੀਗਾ।
ਤੇ ਕੀ ਕਾਰਵਾਈ ਕੀਤੀ ਗਈ ਹੈਗੀ ਸਰ?
ਹਾਂਜੀ, ਅਸੀਂ ਰਾਤ ਹੀ ਆਪਾਂ FIR number 45 ਥਾਣਾ ਸਹਿਣਾ ਦੇ ਵਿੱਚ ਲੌਜ ਕਰਤੀ ਸੀ, 161 1, 281 ਤੇ 324 4 ਦੇ ਵਿੱਚ BNS ਦੇ ਵਿੱਚ ਥਾਣਾ ਸਹਿਣਾ ਵਿਖੇ ਲੌਜ ਕਰਤੀ ਸੀ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ, ਯਾਨੀ ਉਹ ਕਿਹੜਾ ਵਹੀਕਲ ਆ, ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ ਤੇ ਜੋ ਵੀ ਕਾਰਵਾਈ ਅੱਗੇ ਹੋਊਗੀ ਤੁਹਾਨੂੰ ਜਾਣੂ ਕਰਵਾ ਦਿੱਤਾ ਜਾਊਗਾ।